ਪ੍ਰਵਾਸੀ ਮਜ਼ਦੂਰਾਂ ਦੇ ਮੁੱਦੇ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਕਹੀ ਆ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮਜ਼ਬੂਤ ਰੱਖਣਾ, ਬਣਾਈ ਰੱਖਣਾ ਇਹ ਸਾਡਾ ਕੰਮ ਆ। ਜਿਹੜੇ ਲੋਕਾਂ ਨੇ ਗਲਤ ਕੰਮ ਕੀਤਾ ਜਾਂ ਜਿਹੜੇ ਲੋਕ ਗਲਤ ਕੰਮ ਕਰਨਗੇ, ਉਹਨਾਂ ਨੂੰ ਬਣਦੀ ਸਜ਼ਾ ਮਿਲੂਗੀ, ਪਰ ਕਿਸੇ ਨੂੰ ਵੀ ਰੋਕ ਸਕਣਾ ਸੰਭਵ ਨਹੀਂ ਆ। ਪੰਜਾਬੀ ਵੀ ਤਾਂ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਜਾ ਕੇ ਕੰਮ ਕਰਦੇ ਹਨ। ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪੰਜਾਬੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਕਲਕੱਤੇ 'ਚ ਜਾ ਕੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਆਪਣਾ ਕਾਰੋਬਾਰ ਕਰਦੇ, ਕਿੰਨੇ ਵੱਡੇ ਵੱਡੇ ਟਰਾਂਸਪੋਰਟਰ ਬਣੇ ਆ। ਜੇ ਉਹਨਾਂ ਨੇ ਇਹ ਗੱਲ ਕਹਿਤੀ ਜੀ ਕਿ ਅਸੀਂ ਇੱਥੋਂ ਪੰਜਾਬੀਆਂ ਨੂੰ ਕੱਢ ਦੇਣਾ, ਤੇ ਫਿਰ ਦੇਖੋ ਗੱਲ ਕਿੱਥੇ ਜਾਊਗੀ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਦੁਨੀਆ ਭਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਇਸ ਵੇਲੇ ਜਿਹੜੇ ਉੱਥੋਂ ਦੇ ਵਸਨੀਕ ਆ, ਉਹ ਇਮੀਗ੍ਰੈਂਟਸ ਦੇ ਬਾਰੇ ਇਹ ਗੱਲ ਕਹਿੰਦੇ ਜੀ ਕਿ ਇਹਨਾਂ ਨੂੰ ਇੱਥੋਂ ਤੋਰੋ, ਕਿਉਂਕਿ ਸਾਡੇ ਕੰਮਕਾਜ ਦੇ ਉੱਤੇ ਅਸਰ ਪਿਆ, ਰੁਜ਼ਗਾਰ ਘਟਿਆ, ਆਬਾਦੀ ਵਧੀ ਆ, ਜਿਹਦੇ ਕਰਕੇ ਇਹ ਸਾਰਾ ਕੁਝ ਹੋ ਰਿਹਾ। ਇਹ ਪੰਜਾਬ ਦੇ ਮੁੱਖ ਮੰਤਰੀ ਦਾ ਪੱਖ ਆ। ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਦੀ ਗੱਲ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਹੌਲੀ-ਹੌਲੀ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਪ੍ਰਵਾਸੀ ਮਜ਼ਦੂਰ ਆ ਕੇ ਵਸੀ ਗਏ। ਪੰਜਾਬ ਦੇ ਵਿੱਚ ਉਹੋ ਜਿਹਾ ਕਾਨੂੰਨ ਕਿਉਂ ਨਹੀਂ ਬਣਾਇਆ ਜਾਂਦਾ ਜਿਸ ਤਰੀਕੇ ਦਾ ਹਿਮਾਚਲ ਪ੍ਰਦੇਸ਼ ਦੇ ਵਿੱਚ, ਗੁਜਰਾਤ ਤੇ ਉੱਤਰਾਖੰਡ ਦੇ ਵਿੱਚ ਹੈ? ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਆ ਕਿ ਜੇਕਰ ਪ੍ਰਵਾਸੀ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵਸਦੇ ਰਹੇ, ਜਿਵੇਂ ਇੱਥੇ ਥਾਵਾਂ ਲੈ ਰਹੇ ਹਨ ਇਵੇਂ ਲੈਂਦੇ ਰਹੇ, ਜਿਵੇਂ ਕਿ ਸਾਡੇ ਹੱਕਾਂ ਦੇ ਉੱਤੇ ਡਾਕਾ ਵੱਜਦਾ ਰਿਹਾ, ਤਾਂ ਆਉਂਦੇ ਸਮੇਂ ਦੇ ਵਿੱਚ ਪੱਗ ਵਾਲੇ ਤੁਹਾਨੂੰ ਕਿਤੇ ਲੱਭਣੇ ਨਹੀਂ, ਪੰਜਾਬ ਦੇ ਵਿੱਚ ਪੱਗ ਵਾਲੇ ਲੱਭਣੇ ਨਹੀਂ ਆਉਂਦੇ ਸਮੇਂ ਦੇ ਵਿੱਚ। ਵਿਚਾਰ ਸਭ ਦੇ ਆਪੋ ਆਪਣੇ ਆ। ਸਵਾਲ ਫਿਰ ਉੱਥੇ ਦਾ ਉੱਥੇ ਆ ਕਿ ਕੀ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜਿਹੜੀ ਇਸ ਵੇਲੇ ਲਹਿਰ ਬਣ ਰਹੀ ਆ ਜਾਂ ਬਣ ਚੁੱਕੀ ਆ, ਇਹ ਲੰਮਾ ਸਮਾਂ ਚੱਲੂਗੀ ਜਾਂ ਇਹ ਥੋੜ੍ਹ ਚਿਰ ਆ? ਇਸੇ ਦੌਰਾਨ ਇੱਕ ਲੰਘੇ ਕੱਲ ਹੋਰ ਖਬਰ ਆ ਗਈ ਆ। ਜਲੰਧਰ ਦੇ ਵਿੱਚ ਇੱਕ ਚਾਰ ਸਾਲ ਦੀ ਮਾਸੂਮ ਬੱਚੀ ਦੇ ਨਾਲ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਜ਼ਿਆਦਤੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਔਰਤਾਂ ਨੂੰ, ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ, ਉਹ ਉਸ ਕਮਰੇ ਦੇ ਵਿੱਚ ਚਲੇ ਗਏ ਜਿਹੜੀ ਥਾਂ ਦੇ ਉੱਤੇ ਅਰਧ ਨਗਨ ਹਾਲਤ ਦੇ ਵਿੱਚ ਉਹ ਬੰਦਾ ਸੀ। ਉਸ ਤੋਂ ਬਾਅਦ ਲੋਕਾਂ ਨੇ ਉਹਨੂੰ ਬਹੁਤ ਕੁੱਟਿਆ ਤੇ ਪੁਲਿਸ ਦੇ ਹਵਾਲੇ ਕਰਤਾ। ਹੁਣ ਸਵਾਲ ਫਿਰ ਪੈਦਾ ਹੋਣ ਲੱਗ ਪਿਆ ਵੀ ਇੱਕ ਪਾਸੇ ਹਰਵੀਰ ਦਾ ਹੁਸ਼ਿਆਰਪੁਰ ਦੇ ਨਿਊ ਦੀਪਨਗਰ ਵਾਲੇ ਬੱਚੇ ਦਾ ਜਬਰ ਜਨਾਹ ਕਰਕੇ, ਉਹਦੇ ਨਾਲ ਗਲਤ ਕੰਮ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ, ਤੇ ਇਸ ਥਾਂ ਦੇ ਉੱਤੇ ਜਲੰਧਰ ਦੇ ਵਿੱਚ ਦੁਆਬੇ ਦੇ ਵਿੱਚ ਹੀ ਤੇ ਇੱਕ ਹੋਰ ਬੱਚੀ ਦੇ ਨਾਲ ਉਹੋ ਜਿਹਾ ਕੁਝ ਗਲਤ ਕੰਮ ਹੋਣ ਲੱਗਾ ਸੀ। ਜੇਕਰ ਲੋਕਾਂ ਨੂੰ ਨਾ ਪਤਾ ਲੱਗਦਾ ਤੇ ਫਿਰ ਕੌਣ ਵਾਰਸ ਹੁੰਦਾ, ਕੌਣ ਉਹਦੀ ਰਾਖੀ ਕਰਦਾ, ਕੌਣ ਇਹਦਾ ਜ਼ਿੰਮੇਵਾਰ ਹੁੰਦਾ? ਲੋਕਾਂ ਦੇ ਮਨਾਂ ਵਿੱਚ ਜਿਹੜਾ ਡਰ ਪੈਦਾ ਹੋਇਆ ਉਹਨੂੰ ਅਸੀਂ ਸਮਝ ਸਕਦੇ ਹਾਂ। ਪਰ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਅੱਜ ਵੀ ਬੇਨਤੀ ਕਰਦਾ, ਪ੍ਰਵਾਸੀ ਮਜ਼ਦੂਰ ਨਾ ਪਿਛਲੇ ਇੱਕ ਮਹੀਨੇ ਤੋਂ ਆਉਣੇ ਸ਼ੁਰੂ ਹੋਏ ਆ, ਨਾ ਪਿਛਲੇ ਇੱਕ ਸਾਲ ਤੋਂ ਆਉਣੇ ਸ਼ੁਰੂ ਹੋਏ ਆ, ਇਹ ਪਿਛਲੇ ਕਈ ਦਹਾਕਿਆਂ ਤੋਂ ਪੰਜਾਬ ਦੇ ਵਿੱਚ ਆ ਰਹੇ ਹਨ। ਜਿਵੇਂ ਜਿਵੇਂ ਪੰਜਾਬੀ ਕੰਮ ਤੋਂ ਪਰੇ ਹੁੰਦੇ ਗਏ, ਉਸ ਤਰੀਕੇ ਦੇ ਨਾਲ ਨਾਲ ਪ੍ਰਵਾਸੀ ਮਜ਼ਦੂਰ ਆ ਜਿਹੜੇ ਉਹ ਪੰਜਾਬ ਦੇ ਵਿੱਚ ਕਬਜ਼ ਹੁੰਦੇ ਗਏ।
ਅਸੀਂ ਦੁਨੀਆ ਦੇ ਹੋਰ ਹਿੱਸਿਆਂ ਵਿੱਚ ਗਏ, ਸਾਨੂੰ ਦੁਬਈ ਚੰਗੀ ਲੱਗੀ, ਸਾਨੂੰ Canada, America, New Zealand, Australia, German ਤੇ ਇੰਗਲੈਂਡ ਤੇ ਹੋਰ ਦੇਸ਼ ਚੰਗੇ ਲੱਗੇ। ਸਾਡੀ ਉੱਥੋਂ ਤੱਕ ਪਹੁੰਚ ਸੀ, ਅਸੀਂ ਉੱਥੇ ਸਥਾਪਿਤ ਹੋਏ। ਉਹ ਇੱਥੇ ਆਏ, ਉਹਨਾਂ ਨੂੰ ਇਹ ਦੁਬਈ ਲੱਗੀ, ਪੰਜਾਬ ਦਾ ਕੋਈ ਵੀ ਜ਼ਿਲ੍ਹਾ, ਕੋਈ ਵੀ ਪਿੰਡ ਇਹ ਦੁਬਈ ਲੱਗਾ ਤੇ ਉਹ ਇੱਥੇ ਆ ਕੇ ਪੱਕੇ ਪੈਰੀਂ ਹੋ ਗਏ। ਪਰ ਜਦੋਂ ਅਸੀਂ ਕਿਤੇ ਗਏ ਉਦੋਂ ਸਾਡੀ ਪੁਲਿਸ ਵੈਰੀਫਿਕੇਸ਼ਨ ਹੋਈ। ਜਦੋਂ ਉਹ ਇੱਥੇ ਆਏ ਉਹਨਾਂ ਦੀ ਕੋਈ ਪੁਲਿਸ ਵੈਰੀਫਿਕੇਸ਼ਨ ਨਹੀਂ ਹੋਈ। ਜਦੋਂ ਅਸੀਂ ਉੱਥੇ ਗਏ ਸਾਡੇ ਬਾਰੇ ਪਤਾ ਸੀ ਕਿ ਇਹਨਾਂ ਦਾ ਪਿਛੋਕੜ ਕੀ ਆ, ਇਹ ਕਿਹੜੇ ਪਿੰਡ ਦੇ ਵਿੱਚੋਂ ਆਏ ਆ, ਇਹ ਕਿੱਥੋਂ ਹਨ, ਇਹ ਕਿਵੇਂ ਹਨ, ਇਹਨਾਂ ਦੀ ਵੋਟ ਕਿੱਥੇ ਸੀ। ਇਹਨਾਂ ਦਾ ਕੋਈ ਪਤਾ ਨਹੀਂ ਕਿ ਇਹ ਕਿੱਥੋਂ ਆਏ ਆ, ਇਹ ਕੀ ਕਰਕੇ ਆਏ ਆ, ਇਹ ਕਿਹੋ ਜਿਹਾ ਕਾਂਡ ਕਰਕੇ ਆਏ ਆ, ਇਹ ਚੰਗੇ ਹਨ ਜਾਂ ਮੰਦੇ ਹਨ। ਹੁਣ ਅਸੀਂ ਪੁਲਿਸ ਵੈਰੀਫਿਕੇਸ਼ਨ ਦੇ ਪੱਖ ਦੇ ਵਿੱਚ ਆ। ਤੁਸੀਂ ਆਪਣੇ ਘਰ ਦੇ ਵਿੱਚ ਕੋਈ ਇੱਕ ਮਜ਼ਦੂਰ ਰੱਖਣਾ, ਭਾਵੇਂ ਉਹ ਪੰਜਾਬੀ ਹੀ ਕਿਉਂ ਨਾ ਹੋਵੇ, ਤੁਹਾਨੂੰ ਉਹਦੀ ਵੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਚਾਹੀਦੀ ਆ। ਤੁਸੀਂ ਆਪਦੀ ਦੁਕਾਨ ਦੇ ਉੱਤੇ ਕੋਈ ਵੀ ਬੰਦਾ ਰੱਖਣਾ, ਤੁਹਾਨੂੰ ਉਹਦੇ ਬਾਰੇ ਵੈਰੀਫਿਕੇਸ਼ਨ ਕਰਾਉਣੀ ਚਾਹੀਦੀ ਆ, ਤੁਹਾਨੂੰ ਪਤਾ ਲੱਗੇ ਕਿ ਇਸ ਬੰਦੇ ਦਾ ਪਿਛੋਕੜ ਕੀ ਆ। ਪਰ ਸਾਡੇ ਸੁਭਾਅ ਦੇ ਵਿੱਚ ਵੀ ਨਹੀਂ, ਇਹ ਹਰਵੀਰ ਦੇ ਕਤਲ ਤੋਂ ਬਾਅਦ ਇੱਕਦਮ ਸਾਡੇ ਸੁਭਾਅ ਦਾ ਹਿੱਸਾ ਬਣਨ ਲੱਗੀ ਆ ਗੱਲ। ਪੰਜਾਬ ਦੀਆਂ ਪੱਚੀ ਤੋਂ ਵੱਧ ਪੰਚਾਇਤਾਂ ਨੇ ਇਸ ਵੇਲੇ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਤੇ ਪਾਸ ਕੀਤੇ ਆ। ਸਭ ਨੇ ਇੱਕੋ ਗੱਲ ਕਹੀ ਆ, ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਸਭ ਨੇ ਦੂਜੀ ਗੱਲ ਕਹੀ ਆ, ਇਹਨਾਂ ਦਾ ਸਾਡੇ ਪਿੰਡ ਦੇ ਪਤੇ ਦੇ ਉੱਤੇ Aadhaar card, voter card, ration card, PAN card ਬਿਲਕੁਲ ਨਹੀਂ ਬਣੂਗਾ। ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਬੰਦਾ ਜੰਮਿਆ ਯੂਪੀ ਦੇ ਵਿੱਚ ਹੁੰਦਾ ਤੇ ਵੋਟਰ ਕਾਰਡ ਇੱਥੇ ਬਣ ਜਾਂਦਾ? ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਜੰਮਿਆ ਤਾਂ ਹੁੰਦਾ ਮਹਾਰਾਸ਼ਟਰ ਦੇ ਵਿੱਚ, ਜੰਮਿਆ ਹੁੰਦਾ ਬਿਹਾਰ ਬਿਹਾਰ ਦੇ ਵਿੱਚ ਤੇ ਉਹਦੇ ਆਧਾਰ ਕਾਰਡ ਇਹਦਾ ਇੱਥੇ ਬਣ ਜਾਂਦਾ? ਇਹਦੇ ਪਿੱਛੇ ਕਾਰਨ ਕੀ ਆ? ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਇਹ ਮਸਲਾ ਇੰਨੀ ਛੇਤੀ ਹੱਲ ਹੋਣ ਵਾਲਾ ਨਹੀਂ ਆ। ਇਸ ਮਸਲੇ ਦੇ ਲਈ ਪੰਜਾਬੀਆਂ ਦਾ ਇਰਾਦਾ ਵੀ ਪੱਕਾ ਚਾਹੀਦਾ, ਇਹਦੇ ਲਈ ਪੰਜਾਬੀਆਂ ਦਾ ਇਰਾਦਾ ਰਾਜਨੀਤਿਕ ਲੋਕਾਂ ਦੇ ਉੱਤੇ ਹਾਵੀ ਵੀ ਹੋਣਾ ਚਾਹੀਦਾ ਤੇ ਰਾਜਨੀਤਿਕ ਲੋਕਾਂ ਨੂੰ ਮਜਬੂਰ ਵੀ ਕਰਨਾ ਪਊਗਾ, ਜਿਹੜਾ ਇੰਨੀ ਲੰਮੀ ਪ੍ਰਕਿਰਿਆ ਵੈਸੇ ਇਹ ਸਭ ਦੇ ਲਈ ਔਖੀ ਆ। ਰਾਜਨੀਤਿਕ ਲੋਕਾਂ ਨੂੰ ਸਿਰਫ ਵੋਟ ਚਾਹੀਦੀ ਆ। ਪੰਜਾਬ ਦੇ ਕਿੰਨੇ ਨੇਤਾ ਉਂਗਲਾਂ ਦੇ ਪੋਟਿਆਂ ਦੇ ਉੱਤੇ ਗਿਣੋ, ਪਿਛਲੇ ਇੱਕ ਹਫ਼ਤੇ ਦੇ ਵਿੱਚ ਪੰਜਾਬ ਦੇ ਕਿੰਨੇ ਨੇਤਾ ਜਿਨ੍ਹਾਂ ਨੇ ਖੁੱਲ੍ਹ ਕੇ ਗੱਲ ਕਹੀ ਹੋਵੇ ਜੀ ਕਿ ਪ੍ਰਵਾਸੀ ਮਜ਼ਦੂਰਾਂ ਦੇ ਅਸੀਂ ਖਿਲਾਫ ਹਾਂ, ਜਿਹੜੇ ਵੀ ਬੰਦੇ ਗਲਤ ਕੰਮ ਕਰਦੇ, ਜਿਹੜੇ ਵੀ ਪ੍ਰਵਾਸੀ ਮਜ਼ਦੂਰ ਗਲਤ ਕੰਮ ਕਰਦੇ ਆ, ਅਸੀਂ ਉਹਨਾਂ ਦੇ ਖਿਲਾਫ ਹਾਂ, ਉਹਨਾਂ ਨੂੰ ਕੱਢਿਆ ਜਾਣਾ ਚਾਹੀਦਾ ਪੰਜਾਬ ਦੇ ਵਿੱਚੋਂ। ਇਹੋ ਜਿਹੇ ਲੋਕ ਬਖਸ਼ੇ ਨਹੀਂ ਜਾਣਗੇ। ਉਹ ਖੁੱਲ੍ਹ ਕੇ ਗੱਲ ਕਹਿ ਹੀ ਨਹੀਂ ਸਕਦੇ ਕਿਉਂਕਿ ਸਤਾਈ ਵਾਲੀਆਂ ਵੋਟਾਂ ਸਿਰ ਦੇ ਉੱਤੇ ਆ। ਉਹਨਾਂ ਨੂੰ ਪਤਾ ਕਿ ਹਰ ਹਲਕੇ ਦੇ ਵਿੱਚ, ਹਰ ਪਿੰਡ ਦੇ ਵਿੱਚ ਇਹਨਾਂ ਦੀਆਂ ਵੋਟਾਂ ਬਣ ਚੁੱਕੀਆਂ ਹਨ ਤੇ ਹਾਲੇ ਹੋਰ ਬਣਾਉਣੀਆਂ ਹਨ। ਇਹ ਕੋਈ ਲੁਕੀ ਛਿਪੀ ਗੱਲ ਨਹੀਂ ਆ। ਆਧਾਰ ਕਾਰਡ ਬਣਾਉਣ ਦੇ ਪਿੱਛੇ ਕਾਰਨ ਕੀ ਸੀ ਕਿ ਵੋਟਰ ਕਾਰਡ ਵੀ ਬਣਨਾ। ਉਹਨਾਂ ਨੇ ਵੋਟ ਤਾਂ ਪਾਉਣੀ ਹੈ ਜੇਕਰ ਉਹਨਾਂ ਦਾ ਰਾਸ਼ਨ ਕਾਰਡ ਵੀ ਬਣਦਾ, ਉਹਨਾਂ ਨੂੰ ਜੇਕਰ ਸਹੂਲਤਾਂ ਮਿਲਦੀਆਂ ਤਾਂ। ਆਉਂਦੇ ਸਮੇਂ ਦੇ ਵਿੱਚ ਪ੍ਰਵਾਸੀ ਮਜ਼ਦੂਰ ਹੀ ਪੰਜਾਬ ਦੇ ਸਰਪੰਚ ਹੋਇਆ ਕਰਨਗੇ, ਆਉਂਦੇ ਸਮੇਂ ਦੇ ਵਿੱਚ ਇਹੀ ਪੰਜਾਬ ਦੇ ਸਕੂਲਾਂ ਦੇ ਵਿੱਚ ਪੜ੍ਹਾਉਣ ਵਾਲੇ ਹੋਇਆ ਕਰਨਗੇ, ਆਉਂਦੇ ਸਮੇਂ ਦੇ ਵਿੱਚ ਇਹੀ ਸਾਡੇ ਉੱਤੇ ਰਾਜ ਕਰਨਗੇ। ਸਾਨੂੰ ਕੋਈ ਇਸ ਗੱਲ ਤੇ ਇਤਰਾਜ਼ ਨਹੀਂ, ਜੇਕਰ ਕਾਬਲ ਹੋਏ ਤਾਂ ਕਰ ਲੈਣ, ਪਰ ਫਿਲਹਾਲ ਤਾਂ ਥੋਪੇ ਜਾ ਰਹੇ ਆ। ਅਸੀਂ ਦੁਨੀਆ ਦੇ ਹੋਰ ਹਿੱਸਿਆਂ ਦੇ ਵਿੱਚ ਜਾ ਕੇ ਰਾਜਨੀਤੀ ਦੇ ਵਿੱਚ ਕਾਮਯਾਬ ਹੋਏ, ਅਸੀਂ ਕਾਬਲੀਅਤ ਨਾਲ ਹੋਏ, ਇੱਥੇ ਜੁਗਾੜ ਨਾਲ ਸਾਰਾ ਕੁਝ ਚੱਲ ਰਿਹਾ ਕਿ ਭਾਈ ਤੂੰ ਆਪਦੇ ਭਾਈਚਾਰੇ ਦੀ ਵੋਟ ਸਾਨੂੰ ਪਾਉਣੀ ਆ, ਸਾਡਾ ਚੋਣ ਨਿਸ਼ਾਨ ਆਹਾ, ਤੂੰ ਆਪਦੇ ਇਸ ਗਰੁੱਪ ਦਾ ਮੈਂਬਰ ਅਗਵਾਈ ਕਰਨ ਵਾਲਾ, ਤੈਨੂੰ ਅਸੀਂ ਫਲਾਣੇ ਪਿੰਡ ਦੀ ਜ਼ਿੰਮੇਵਾਰੀ ਸੌਂਪਦੇ ਹਾਂ। ਇਹ ਗੱਲ ਖੁੱਲ੍ਹ ਕੇ ਬੋਲਦਾ ਕੋਈ ਨਹੀਂ। ਹਰਵੀਰ ਤੋਂ ਬਾਅਦ ਸਾਨੂੰ ਚੇਤੇ ਆਇਆ ਜੀ ਕਿ ਬੰਦੇ ਇਵੇਂ ਖਤਰਨਾਕ ਵੀ ਹੋ ਸਕਦੇ ਆ, ਪਰ ਵੀਰੋ ਪਛਾਣ ਵਾਲੀਆਂ ਖਬਰਾਂ ਦੇ ਵੱਲ ਤਾਂ ਕਿਸੇ ਦਾ ਚੇਤਾ ਹੀ ਨਹੀਂ। ਪੰਜਾਬ ਦੇ ਵਿੱਚ ਇੱਕ ਸਾਲ ਦੇ ਵਿੱਚ ਕਈ ਦਰਜਨ ਲੋਕਾਂ ਦੀ ਜਾਨ ਇਵੇਂ ਜਾਂਦੀ ਹੈ ਜਿਵੇਂ ਕਿ ਹੁਣ ਗਈ ਆ। ਇੱਥੇ ਪਤਾ ਲੱਗਦਾ ਜੀ ਕਿ ਸੁੱਤੇ ਪਏ ਬੰਦੇ ਨੂੰ ਵੱਢ ਕੇ ਪਤਾ ਨਹੀਂ ਕੌਣ ਕਿੱਥੇ ਭੱਜ ਗਿਆ। ਉਹ ਬੰਦਾ ਜਿਹੜਾ ਕਿ ਤੁਹਾਡੇ ਖੇਤ ਦੇ ਵਿੱਚ, ਤੁਹਾਡੇ ਘਰ ਦੇ ਵਿੱਚ, ਤੁਹਾਡੀ ਫੈਕਟਰੀ ਦੇ ਵਿੱਚ, ਕਾਰਖਾਨੇ 'ਚ ਕੰਮ ਕਰਦਾ, ਉਹ ਕਿੱਧਰ ਗਿਆ ਤੁਹਾਨੂੰ ਪਤਾ ਹੀ ਨਹੀਂ ਲੱਗਦਾਗਾ, ਕਿਉਂਕਿ ਤੁਸੀਂ ਕਦੇ ਇਸ ਗੱਲ ਦੇ ਵੱਲ ਗੌਰ ਹੀ ਨਹੀਂ ਕੀਤੀ ਕਿ ਭਾਈ ਇਸ ਬੰਦੇ ਦੇ ਬਾਰੇ ਅਸੀਂ ਪਿਛੋਕੜ ਦਾ ਪਤਾ ਕਰੀਏ, ਇਸ ਬੰਦੇ ਦੇ ਬਾਰੇ ਅਸੀਂ ਮੁਕੰਮਲ ਜਾਣਕਾਰੀ ਹਾਸਲ ਕਰੀਏ। ਤੁਸੀਂ ਆਪਦੇ ਰੌਂ ਦੇ ਵਿੱਚ ਰਹੇ, ਉਹ ਆਪਦੇ ਰੰਗ ਦੇ ਵਿੱਚ ਰਹੇ, ਤੁਸੀਂ ਉਹਨਾਂ ਨੂੰ ਪੈਸੇ ਦੇਈ ਗਏ, ਉਹ ਪੈਸੇ ਲਈ ਗਏ। ਜਦੋਂ ਤੁਸੀਂ ਗੱਲ ਨਹੀਂ ਮੰਨੀ, ਉਹਨਾਂ ਨਾਲ ਤੁਹਾਡਾ ਖੋਰ ਪੈਦਾ ਹੋਇਆ, ਉਹਨਾਂ ਨੇ ਗੱਲ ਚੇਤੇ ਰੱਖੀ, ਤੁਸੀਂ ਗੱਲ ਭੁਲਾਤੀ, ਤੁਹਾਡਾ ਨੁਕਸਾਨ ਉਹਨਾਂ ਨੇ ਕਰਤਾ, ਉਹ ਆਪਦੇ ਦੇਸ਼ ਚਲੇ ਗਏ, ਤੁਸੀਂ ਇੱਥੇ ਰੋਂਦੇ ਰਹਿ ਗਏ। ਕਹਾਣੀ ਤਾਂ ਹੁਣ ਤੱਕ ਸਿਰਫ ਇੰਨੀ ਆ। ਲੰਘੇ ਕੱਲ ਹਰਵੀਰ ਪੰਜ ਸਾਲ ਦੇ ਬੱਚੇ ਦੀਆਂ ਅਸਥੀਆਂ, ਉਹਦੇ ਫੁੱਲ ਪਤਾਲਪੁਰੀ ਗੁਰਦੁਆਰਾ ਸਾਹਿਬ ਦੇ ਵਿੱਚ ਜਲ ਪ੍ਰਵਾਹ ਕੀਤੇ ਗਏ ਆ। ਤੁਸੀਂ ਸੋਚ ਕੇ ਦੇਖੋ ਮਾਪਿਆਂ ਦੀ ਕੈਸੀ ਭੁੱਬ ਨਿਕਲਦੀ ਹੋਊਗੀ। ਉਸ ਪੰਜ ਸਾਲ ਦੇ ਬੱਚੇ ਦੀ ਭੈਣ, ਵੱਡੀ ਭੈਣ ਜੈਸਮੀਨ ਕੌਰ ਇਹ ਗੱਲ ਕਹਿੰਦੀ ਜੀ ਕਿ ਜਿਵੇਂ ਮੇਰੇ ਭਰਾ ਨੂੰ ਮਾਰਿਆ ਗਿਆ ਉਵੇਂ ਦੋਸ਼ੀ ਨੂੰ ਮਾਰਿਆ ਜਾਵੇ, ਜੋ ਇਹਨੂੰ ਬੇਕਸੂਰ ਨੂੰ ਸਜ਼ਾ ਮਿਲੀ ਆ ਉਹਨੂੰ ਕਸੂਰ ਕਰਨ ਵਾਲੇ ਨੂੰ ਮਿਲੇ। ਉਸ ਬੱਚੀ ਦਾ ਕਸੂਰ ਕੀ ਆ? ਉਹਦੇ ਜ਼ਿਹਨ ਦੇ ਉੱਤੇ ਕਿੰਨਾ ਵੱਡਾ ਅਸਰ ਪੈ ਗਿਆ, ਉਸ ਮਾਂ-ਬਾਪ ਦਾ ਕਸੂਰ ਕੀ ਆ? ਪਰ ਅਸੀਂ ਪੰਜਾਬੀਆਂ ਨੇ ਇਹ ਗੱਲ ਭੁੱਲ ਹੀ ਜਾਣੀ ਆ। ਇਹ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਕੋਰੇ ਕਾਗਜ਼ ਦੇ ਉੱਤੇ, ਹਫ਼ਤੇ ਅਸੀਂ ਦੋ ਨਹੀਂ ਪੈਣ ਦੇਣੇ, ਗੱਲ ਭੁੱਲ ਜਾਣੀ ਆ। ਜੇ ਤਾਂ ਦੋ ਤਿੰਨ ਹਫ਼ਤਿਆਂ ਦੇ ਵਿੱਚ ਕੁਝ ਹੋਰ ਚੰਗਾ ਮੰਦਾ ਵਾਪਰ ਗਿਆ ਤਾਂ ਸਾਨੂੰ ਇਹ ਗੱਲ ਦੋ ਮਹੀਨੇ ਚੇਤੇ ਵੀ ਰਹਿ ਸਕਦੀ ਆ, ਨਹੀਂ ਤਾਂ ਹਰਵੀਰ ਵਾਲੀ ਗੱਲ ਤਾਂ ਅਸੀਂ ਦੋ ਤਿੰਨ ਹਫ਼ਤਿਆਂ ਦੇ ਵਿੱਚ ਭੁੱਲੇ ਲਓ। ਇਹ ਦੁੱਧ ਦੇ ਉਬਾਲ ਵਾਂਗੂ ਸਾਡੇ ਇੱਕਦਮ ਮਨ ਦੇ ਵਿੱਚ ਖਿਆਲ ਆਉਂਦੇ ਹੁੰਦੇ ਆ ਤੇ ਬਾਅਦ ਦੇ ਵਿੱਚ ਗੱਲ ਆਈ ਗਈ ਹੋ ਜਾਂਦੀ ਆ। ਲੰਘੇ ਕੱਲ ਜੇ ਜਲੰਧਰ ਦੇ ਵਿੱਚ ਚਾਰ ਸਾਲਾ ਬੱਚੀ ਦੇ ਨਾਲ ਗਲਤ ਕੰਮ ਹੋ ਜਾਂਦਾ, ਜਿਵੇਂ ਕਿ ਉਸ ਬੰਦੇ ਨੂੰ ਫੜਿਆ ਗਿਆ ਪ੍ਰਵਾਸੀ ਮਜ਼ਦੂਰ ਨੂੰ, ਉਹ ਅੱਧਾ ਨੰਗਾ ਸੀ, ਜੇ ਉਸ ਬੱਚੀ ਦੇ ਨਾਲ ਕੁਝ ਕੁਕਰਮ ਹੋ ਜਾਂਦਾ, ਇਹ ਖਬਰ ਬਹੁਤ ਵੱਡੀ ਬਣਨੀ ਸੀ, ਦੁੱਖ ਬਹੁਤ ਵੱਡਾ ਹੋਣਾ ਸੀ। ਜਿਹੜੀ ਇਹ ਲਹਿਰ ਆ ਇਹਦੇ ਵਿੱਚ ਹੋਰ ਪਿੰਡਾਂ ਨੇ ਸ਼ਾਮਲ ਹੋ ਜਾਣਾ ਸੀ, ਬਹੁਤ ਕੁਝ ਹੋਣਾ ਸੀ। ਪਰ ਕੀ ਅਸੀਂ ਇਸ ਗੱਲ ਦੀ ਉਡੀਕ ਕਰੀਏ ਕਿ ਸਾਡੀਆਂ ਬੱਚੀਆਂ ਦੀ ਜ਼ਿੰਦਗੀ ਭੰਗ ਦੇ ਭਾਣੇ ਜਾਵੇ? ਅਸੀਂ ਇਸ ਗੱਲ ਦੀ ਉਡੀਕ ਕਰੀਏ ਕਿ ਕਿਸੇ ਦੀ ਇੱਜ਼ਤ ਨੂੰ ਹੱਥ ਪਵੇ? ਅਸੀਂ ਇਸ ਗੱਲ ਦੀ ਉਡੀਕ ਕਰੀਏ ਕਿ ਕਿਸੇ ਦੀ ਲਾਸ਼ ਸ਼ਮਸ਼ਾਨ ਘਾਟ ਦੇ ਕੋਲੋਂ ਲੱਭੇ? ਫੇਰ ਇਹ ਗੱਲ ਬਣੂਗੀ। ਅਸੀਂ ਫੇਰ ਗੱਲ ਕਹਿੰਦੇ ਕਿਰਤ ਦੇ ਖਿਲਾਫ ਨਹੀਂ ਆ, ਕਿਰਤੀ ਬੰਦੇ ਦਾ ਸਨਮਾਨ ਹੋਣਾ ਹੀ ਚਾਹੀਦਾ। ਕਿਰਤ ਕਰਨ ਵਾਲੇ ਨੂੰ ਕਿਰਤ ਕਰਨ ਦੀ ਸਮਝ ਵੀ ਹੋਣੀ ਚਾਹੀਦੀ ਹੈ, ਨਜ਼ਾਕਤ ਵੀ ਹੋਣੀ ਚਾਹੀਦੀ ਹੈ, ਸੱਭਿਅਕ ਵੀ ਹੋਣਾ ਚਾਹੀਦਾ, ਲਿਆਕਤ ਵੀ ਹੋਣੀ ਚਾਹੀਦੀ ਹੈ। ਪਰ ਜਿਹੜੇ ਲੋਕ ਅਣਜਾਣ ਆ ਉਹਨਾਂ ਦੇ ਪ੍ਰਤੀ ਸਾਡਾ ਆਪਣਾ ਫਰਜ਼ ਬਣਦਾ ਸੀ ਦਹਾਕਿਆਂ ਪਹਿਲਾਂ ਵੀ ਅੱਜ ਵੀ ਕਿ ਇਹ ਬੰਦੇ ਕੌਣ ਹਨ, ਅਸੀਂ ਕਿਤੇ ਸਸਤੇ ਦੇ ਚੱਕਰ 'ਚ ਤਾਂ ਨਹੀਂ ਫਿਰਦੇ।
ਅਸੀਂ ਆਪਦੀ ਜ਼ਿੰਦਗੀ ਜ਼ੋਖਮ ਦੇ ਵਿੱਚ ਤਾਂ ਨਹੀਂ ਪਾ ਰਹੇ, ਅਸੀਂ ਆਪਣੀਆਂ ਇੱਜ਼ਤਾਂ ਦੇ ਕਿਤੇ ਸੌਦੇ ਤਾਂ ਨਹੀਂ ਕਰਵਾ ਰਹੇ। ਤੁਹਾਨੂੰ ਚੇਤੇ ਆ ਕਿ ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਆ, ਹਾਲੇ ਛੇ ਸੱਤ ਮਹੀਨੇ ਹੀ ਹੋਏ, ਛੇ ਮਹੀਨੇ ਵੀ ਨਹੀਂ ਹੋਏ, ਦੁਆਬੇ ਦੇ ਇੱਕ ਪਿੰਡ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੇ ਨਾਲ ਪੰਜਾਬਣ ਕੁੜੀ ਭੱਜੀ। ਉਸ ਪਿੰਡ ਦੇ ਵਿੱਚ ਪੰਚਾਇਤ ਦੇ ਵੱਲੋਂ ਮਤਾ ਪਾਸ ਕੀਤਾ ਗਿਆ ਕਿ ਜੇਕਰ ਸਾਡੇ ਪਿੰਡ ਦੇ ਵਿੱਚ ਕੋਈ ਵੀ ਮੁੰਡਾ ਕੁੜੀ ਪ੍ਰਵਾਸੀ ਨਾਲ ਭੱਜੂ ਤਾਂ ਉਹਨੂੰ ਪਿੰਡ ਦੇ ਵਿੱਚ ਮੁੜ ਕੇ ਵੜਨ ਦੀ ਇਜਾਜ਼ਤ ਨਹੀਂ। ਇੱਕ ਇਹ ਵੀ ਇੱਜ਼ਤ ਦਾ ਸਨਮਾਨ ਦਾ ਖਤਰਾ। ਹਾਲਾਂਕਿ ਕਈ ਲੋਕ ਇਹ ਗੱਲ ਕਹਿੰਦੇ ਨੇ ਸ਼ਖਸੀ ਆਜ਼ਾਦੀ ਆ, ਜਵਾਨ ਉਮਰੇ ਤੁਸੀਂ ਕੋਈ ਵੀ ਫੈਸਲਾ ਕਰ ਸਕਦੇ ਆ। ਸ਼ਖਸੀ ਆਜ਼ਾਦੀ ਇੱਕ ਪਾਸੇ, ਸਿਧਾਂਤ, ਮਰਿਆਦਾ, ਨੈਤਿਕਤਾ ਇੱਕ ਪਾਸੇ। ਜੇ ਸਾਨੂੰ ਅੱਜ ਆਪਣੀ ਆਜ਼ਾਦੀ ਦੀ ਗੱਲ ਚੇਤੇ ਆਉਂਦੀ ਆ, ਸਾਨੂੰ ਫਰਜ਼ਾਂ ਦੀ ਗੱਲ ਤੇ ਵੀ ਚੇਤੇ ਆਉਣੀ ਚਾਹੀਦੀ ਆ। ਜ਼ਿੰਮੇਵਾਰੀਆਂ ਨਿਭਾਉਣ ਵਾਲੇ ਮਨੁੱਖ ਦੇ ਹੀ ਹੱਕ ਹੁੰਦੇ ਆ, ਉਹਦਾ ਕਿਸੇ ਦਾ ਕੋਈ ਹੱਕ ਨਹੀਂ ਹੁੰਦਾ। ਅਸੀਂ ਦੋ ਪਾਸੇ ਗੱਲ ਕਿਉਂ ਨਹੀਂ ਸੋਚਦੇ, ਅਸੀਂ ਇੱਕ ਪਾਸੇ ਕਿਉਂ ਸੋਚੀ ਜਾਂਦੇ ਆ? ਅਗਲੀ ਗੱਲ ਇਹ ਆ, ਇਸ ਵੇਲੇ ਪੰਜਾਬ ਦੇ ਵਿੱਚ ਜੋ ਕੁਝ ਚੱਲ ਰਿਹਾ ਇਹ ਪੰਜਾਬੀਆਂ ਦੀ ਏਕਤਾ ਦੀ ਘਾਟ ਕਰਕੇ ਵੀ ਆ। ਇਹ ਏਕਤਾ ਹੋਣੀ ਵੀ ਨਹੀਂ ਕਦੇ। ਵੱਟ ਜਿਹਦੇ ਨਾਲ ਤੁਹਾਡੀ ਸਾਂਝੀ ਆ, ਸਭ ਤੋਂ ਵੱਧ ਤਾਂ ਉਹਦੇ ਨਾਲ ਦੁਸ਼ਮਣੀ ਹੁੰਦੀ ਆ, ਗੁਆਂਢੀ ਨਾਲ ਤਾਂ ਤੁਹਾਡੀ ਸਭ ਤੋਂ ਵੱਧ ਲਾਗ ਡਾਟ ਹੁੰਦੀ ਆ। ਤੇ ਅਸੀਂ ਇਹ ਗੱਲ ਕਰੀਏ ਜੇ ਕਿ ਅਸੀਂ ਫਲਾਣਿਆਂ ਨੂੰ ਸਿੱਧੇ ਕਰ ਦੇਣਾ, ਇਹ ਨਹੀਂ ਸਿੱਧੇ ਹੋ ਸਕਣੇ, ਨਾ ਤੁਹਾਡੇ ਵਿੱਚ ਜਜ਼ਬਾ ਹੋਣਾ। ਆਪਾਂ ਅੱਜ ਮਤੇ ਪਾਸ ਕਰ ਰਹੇ ਹਾਂ, ਠੀਕ ਆ, ਵੈਰੀਫਿਕੇਸ਼ਨ ਪਹਿਲਾਂ ਵੀ ਹੋਣੀ ਚਾਹੀਦੀ ਸੀ, ਅੱਜ ਵੀ ਹੋਣੀ ਚਾਹੀਦੀ ਆ। ਗਲਤ ਬੰਦੇ ਦੇ ਖਿਲਾਫ ਕਾਨੂੰਨ ਨੂੰ ਕਾਰਵਾਈ ਕਰਨੀ ਹੀ ਚਾਹੀਦੀ ਆ। ਗਲਤ ਬੰਦੇ ਦੇ ਹੱਕ ਦੇ ਵਿੱਚ ਕਿਸੇ ਨੂੰ ਬੋਲਣਾ ਨਹੀਂ ਚਾਹੀਦਾ। ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਇੱਥੇ ਨਹੀਂ ਬਣਨੇ ਚਾਹੀਦੇ। ਇਹਨਾਂ ਨੂੰ ਇੱਥੇ ਜ਼ਮੀਨ ਲੈਣ ਦਾ ਉਵੇਂ ਹੱਕ ਨਹੀਂ ਹੋਣਾ ਚਾਹੀਦਾ। ਤੁਹਾਡੇ ਕਲਚਰ ਦੀ ਵੀ ਗੱਲ ਆ, ਬਹੁਤ ਕੁਝ ਆ, ਪਰ ਗੱਲ ਇਹ ਜੀ ਕਿ ਪੰਜਾਬੀ ਇਕੱਠੇ ਕਦੋਂ ਹੁੰਦੇ ਆ? ਮੈਨੂੰ ਇੱਕ ਸਵਾਲ ਦਾ ਉੱਤਰ ਨਹੀਂ ਮਿਲਿਆ ਅਜੇ ਤੱਕ ਕਿ ਪੰਜਾਬੀ ਇਕੱਠੇ ਕਦੋਂ ਹੁੰਦੇ ਆ। ਪੰਜਾਬੀ ਇਕੱਠੇ ਹੁੰਦੇ ਹੀ ਨਹੀਂ। ਇਹ ਕਦੇ ਭੀੜ ਪਈ ਦੇ ਉੱਤੇ ਦੋ ਚਾਰ ਪੰਜ ਸੱਤ ਘੰਟੇ ਹੁੰਦੇ, ਬਾਅਦ ਦੇ ਵਿੱਚ ਫੇਰ ਲੜ ਪੈਂਦੇ ਆ। ਸਾਡੀ ਗੁਆਂਢੀ ਨਾਲ ਨਹੀਂ ਬਣਦੀ, ਸਾਡੀ ਸਾਂਝੀ ਵੱਟ ਵਾਲੇ ਨਾਲ ਨਹੀਂ ਬਣਦੀ, ਸਾਡੀ ਨਾਲ ਦੀ ਦੁਕਾਨ ਵਾਲੇ ਨਾਲ ਨਹੀਂ ਬਣਦੀ, ਨਾਲ ਦੀ ਰੇਹੜੀ ਵਾਲੇ ਨਾਲ ਨਹੀਂ ਬਣਦੀ, ਫਿਰ ਸਾਡੀ ਬਣਦੀ ਕਿਹਦੇ ਨਾਲ ਆ? ਜੇ ਅਸੀਂ ਇੱਕ ਹੋਵਾਂਗੇ, ਅਸੀਂ ਆਪਦੀ ਅੰਦਰ ਦੀ ਆਵਾਜ਼ ਸੁਣਾਂਗੇ ਕਿ ਇਸ ਵੇਲੇ ਸਮੇਂ ਦੀ ਲੋੜ ਕੀ ਆ, ਮਸਲੇ ਦਾ ਹੱਲ ਤਾਂ ਹੋਣਾ, ਨਹੀਂ ਤਾਂ ਕਈ ਹਰਵੀਰ ਹੋਰ ਜਾਂਦੇ ਹੋਏ ਅਸੀਂ ਵੇਖਾਂਗੇ, ਨਹੀਂ ਤਾਂ ਕਈ ਹੋਰ ਬੱਚੀਆਂ ਜਿਨ੍ਹਾਂ ਦੀ ਅੱਜ ਇੱਜ਼ਤ ਬਚੀ ਆ, ਲੋਕਾਂ ਨੇ ਇੱਜ਼ਤ ਬਚਾ ਲਈ ਆ, ਇਹ ਬਚਾਈਆਂ ਨਹੀਂ ਜਾ ਸਕਣਗੀਆਂ। ਇਹ ਪੰਜਾਬੀਆਂ ਦੇ ਉੱਤੇ ਵੀ ਗੱਲ ਆ, ਸਾਰੇ ਪੰਜਾਬੀ ਵੀ ਇੱਕੋ ਜਿਹੇ ਨਹੀਂ ਆ। ਪੰਜਾਬੀ ਚੰਗੇ ਵੀ ਬਹੁਤ ਆ, ਪੰਜਾਬੀ ਮਾੜੇ ਵੀ ਇੱਕੋ ਜਿਹੇ। ਜਿਹੜੇ ਮਾੜੇ ਆ ਉਹ ਵੀ ਸਾਨੂੰ ਦਿਸਦੇ ਆ, ਖਬਰਾਂ ਦੇ ਨਾਲ ਅਖਬਾਰ ਭਰੇ ਪਏ ਹੁੰਦੇ ਆ, ਚੈਨਲਾਂ ਦੇ ਉੱਤੇ ਖਬਰਾਂ ਆਉਂਦੀਆਂ ਕਿ ਫਲਾਣੇ ਥਾਂ ਦੇ ਉੱਤੇ ਜਬਰ ਜਨਾਹ ਕਰਤਾ, ਫਲਾਣੇ ਥਾਂ ਤੇ ਗੋਲੀ ਮਾਰਤੀ, ਫਲਾਣੀ ਥਾਂ ਤੇ ਆਹ ਕਰਤਾ। ਅਸੀਂ ਸਭ ਦੀ ਗੱਲ ਕਰੀਏ, ਸਭ ਦੀ ਗੱਲ ਸੁਣੀਏ, ਉਸ ਤੋਂ ਬਾਅਦ ਕਿਸੇ ਸਿੱਟੇ ਦੇ ਉੱਤੇ ਪਹੁੰਚ ਗਏ। ਜਦੋਂ ਆਹ ਝੋਨੇ ਦੀ ਵਾਢੀ ਦਾ ਕੰਮ ਸ਼ੁਰੂ ਹੋਣਾ, ਆਪਾਂ ਫੇਰ ਪ੍ਰਵਾਸੀ ਮਜ਼ਦੂਰਾਂ ਤੇ ਨਿਰਭਰ ਆ, ਕਿਉਂਕਿ ਪੰਜਾਬੀਆਂ ਨੇ ਤਾਂ ਕੰਮ ਉਵੇਂ ਕਰਨਾ ਨਹੀਂ, ਪੰਜਾਬੀ ਤਾਂ ਇੱਥੇ ਹੈ ਹੀ ਨਹੀਂ।
ਪੰਜਾਬੀ ਤਾਂ ਵੱਡੀ ਗਿਣਤੀ ਵਿੱਚ ਬਾਹਰਲੇ ਮੁਲਕਾਂ 'ਚ ਆ, ਜਿਹੜੇ ਇੱਥੇ ਉਹਦਾ ਇੱਕ ਹਿੱਸਾ ਨਸ਼ੇ ਦੇ ਵਿੱਚ ਵੀ ਆ, ਇੱਕ ਹਿੱਸਾ ਸਿਆਸੀ ਲੋਕਾਂ ਦੇ ਪਿੱਛੇ ਵੀ ਆ ਦਗੜ ਦਗੜ ਕਰਦਾ, ਇੱਕ ਹਿੱਸਾ ਇਕੱਲੀਆਂ ਗੱਲਾਂ ਕਰਦਾ, ਇੱਕ ਹਿੱਸਾ ਮਿਹਨਤ ਕਰਨ ਵਾਲਾ ਵੀ ਆ। ਪੰਜਾਬੀਆਂ ਨੂੰ ਆਪ ਮਿਹਨਤ ਕਰਨ ਦੀ ਆਦਤ ਪਾਉਣੀ ਪਊਗੀ, ਪੰਜਾਬੀਆਂ ਨੂੰ ਆਪ ਪੰਜਾਬ ਦੀ ਧਰਾਤਲ ਨਾਲ ਜੁੜਨਾ ਪਊਗਾ, ਪੰਜਾਬੀਆਂ ਨੂੰ ਆਪਦੇ ਖੇਤਾਂ ਦੇ ਵਾਰਸ ਆਪ ਬਣਨਾ ਪਊਗਾ, ਪੰਜਾਬੀਆਂ ਨੂੰ ਗੈਰ ਪੰਜਾਬੀਆਂ ਦੇ ਉੱਤੇ ਨਿਰਭਰ ਹੋਣਾ ਬੰਦ ਕਰਨਾ ਪਊਗਾ, ਪੰਜਾਬੀਆਂ ਨੂੰ ਆਪ ਇੱਜ਼ਤਾਂ ਦੇ ਰਾਖੇ ਬਣਨਾ ਪਊਗਾ, ਪੰਜਾਬੀਆਂ ਨੂੰ ਗੁਰੂਆਂ ਪੀਰਾਂ ਦੇ ਫਲਸਫੇ ਨੂੰ ਸਮਝਣਾ ਪਊਗਾ, ਪੰਜਾਬੀਆਂ ਨੂੰ ਵਿਹਲੜ ਬਿਰਤੀ ਤਿਆਗਣੀ ਪਊਗੀ, ਪੰਜਾਬੀਆਂ ਨੂੰ ਥੋੜ੍ਹ ਚਿਰੀ ਯਾਦਦਾਸ਼ਤ ਤੋਂ ਮੁਕਤ ਹੋ ਕੇ ਸਥਾਈ ਚੇਤਾ ਬਣਾਉਣਾ ਪਊਗਾ, ਤਾਂ ਮਸਲੇ ਦਾ ਹੱਲ ਹੋਣਾ, ਨਹੀਂ ਤਾਂ ਕੁਛ ਵੀ ਨਹੀਂ ਹੋਣਾ। ਰਾਜਨੀਤਿਕ ਲੋਕਾਂ ਦੇ ਲਈ ਇਹ ਵੱਡਾ ਮੁੱਦਾ ਨਹੀਂ ਆ। ਉਹਨਾਂ ਲਈ ਅੱਜ ਹਰਵੀਰ ਮਰਿਆ, ਕੱਲ੍ਹ ਨੂੰ ਕੋਈ ਹੋਰ ਮਰ ਜਾਏ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਉਹਨਾਂ ਵਾਸਤੇ ਇਹ ਚਾਰ ਦਿਨ ਦੀ ਖਬਰ ਆ, ਭੋਗ ਦੇ ਮੌਕੇ ਜਾਣਗੇ, ਦੁੱਖ ਵੰਡਾਉਣਗੇ, ਬਾਅਦ ਦੇ ਵਿੱਚ ਤੂੰ ਕੌਣ ਤੇ ਮੈਂ ਕੌਣ। ਉਹ ਪੰਜਾਹ ਹਜ਼ਾਰ ਰੁਪਏ ਦਾ ਚੈੱਕ ਦੇਣਗੇ, ਬਾਅਦ ਚ ਤੂੰ ਕੌਣ ਤੇ ਮੈਂ ਕੌਣ। ਇਸ ਵੇਲੇ ਇੱਜ਼ਤਾਂ ਬਚਾਉਣ ਦੇ ਲਈ ਖੁਦ ਯਤਨ ਕਰਨੇ ਪੈਣਗੇ। ਇਸ ਵੇਲੇ ਖੁਦ ਯਤਨਸ਼ੀਲ ਹੋਣਾ ਪਊਗਾ ਹਰ ਪੱਖ ਤੋਂ। ਜੇ ਨਹੀਂ ਤਾਂ ਫਿਰ ਆਪਸ ਦੇ ਵਿੱਚ ਭਿੜੀ ਚੱਲੋ, ਆਪਸ ਦੇ ਵਿੱਚ ਲੜੀ ਚੱਲੋ। ਇਹਨਾਂ ਦੇ ਵਿੱਚ ਕੁਝ ਚੰਗੇ ਲੋਕ ਵੀ ਆ, ਕਈ ਮਾੜੇ ਲੋਕ ਵੀ ਆ। ਗੱਲ ਫਿਰ ਇੱਥੇ ਆ ਕੇ ਮੁੱਕਦੀ ਆ, ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ, ਪਰ ਵੈਰੀਫਿਕੇਸ਼ਨ 'ਚ ਵੀ ਚੱਕਰ ਪੈਣਾ। ਜੇ ਕਰੋਨਾ ਮਹਾਮਾਰੀ ਦੇ ਮੌਕੇ ਘਰ ਬੈਠਿਆਂ ਨੂੰ ਲੈਬੋਰਟਰੀਆਂ ਵਾਲੇ ਨੈਗੇਟਿਵ ਸਰਟੀਫਿਕੇਟ ਬਣਾ ਕੇ ਦੇ ਦਿੰਦੇ ਸੀ ਵੀ ਤੁਸੀਂ ਸਫ਼ਰ ਕਰਨਾ ਤੇ ਉਹ ਭਾਈ ਤੁਸੀਂ ਕਰੋਨਾ ਮੁਕਤ ਆ, ਤੁਹਾਨੂੰ ਕਰੋਨਾ ਨਹੀਂ ਆ, ਤੇ ਤੁਹਾਨੂੰ ਘਰੇ ਬੈਠਿਆਂ ਨੂੰ ਪੱਚੀ ਸੌ ਰੁਪਏ 'ਚ ਦੋ ਹਜ਼ਾਰ ਰੁਪਏ ਦੇ ਵਿੱਚ ਸਰਟੀਫਿਕੇਟ WhatsApp ਤੇ ਆ ਜਾਂਦਾ ਸੀ। ਵੈਰੀਫਿਕੇਸ਼ਨ ਨਹੀਂ ਇਵੇਂ ਹੁੰਦੀ, ਵੈਰੀਫਿਕੇਸ਼ਨ ਪੰਜ ਹਜ਼ਾਰ 'ਚ ਹੋ ਜਾਂਦੀ ਹੋਊਗੀ, ਕੁਝ ਥਾਵਾਂ ਤੇ ਬੇਈਮਾਨੀ ਨਾਲ ਹੋਰ ਵੀ ਤਰੀਕੇ ਨਾਲ ਹੋ ਜਾਂਦੀ ਹੋਣੀ ਆ। ਸੋ ਗੱਲ ਨੂੰ ਸਮਝਣ ਦੀ ਵੀ ਲੋੜ ਆ। ਅਸੀਂ ਪੰਚਾਇਤਾਂ ਦਾ ਸਤਿਕਾਰ ਕਰਦੇ, ਮਤੇ ਪਾਸ ਕਰਨ ਵਾਲਿਆਂ ਦੇ ਖਿਲਾਫ ਨਹੀਂ, ਉਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਵਾਜਬ ਆ, ਪਰ ਕੱਲੀ ਕੱਲੀ ਗੱਲ ਨੂੰ ਅਸੀਂ ਸਮਝੀਏ। ਜਿਹੜੇ ਪਿੰਡਾਂ ਦੇ ਵਿੱਚ ਮਤੇ ਪਾਸ ਹੋਏ ਆ, ਕੀ ਉਹ ਸੱਚੀ ਮੁੱਚੀ ਪ੍ਰਵਾਸੀ ਮਜ਼ਦੂਰਾਂ ਤੋਂ ਖੇਤਾਂ ਦੇ ਵਿੱਚ ਕੰਮ ਨਹੀਂ ਕਰਵਾਉਣਗੇ? ਇਸ ਗੱਲ ਦੇ ਉੱਤੇ ਅਮਲ ਕਰੀਏ। ਕੀ ਪਿੰਡ ਦੇ ਲੋਕ ਜਿਵੇਂ ਪਹਿਲਾਂ ਕਰਦੇ ਹੁੰਦੇ ਸੀ ਕਿ ਅੱਜ ਨਰਮਾ ਤੁਹਾਡਾ ਗਡਾ ਦਿੰਦੇ, ਕੱਲ੍ਹ ਨੂੰ ਸਾਡਾ ਗੁਡਾ ਦਿਓ, ਅੱਜ ਅਸੀਂ ਤੁਹਾਡਾ ਝੋਨਾ ਵਢਾ ਦਿੰਦੇ, ਕੱਲ੍ਹ ਨੂੰ ਸਾਡਾ ਵਢਾ ਦਿਓ, ਕੀ ਇਸ ਗੱਲ ਦੇ ਉੱਤੇ ਅਮਲ ਕਰਨਗੇ? ਕੀ ਅਸੀਂ ਮਜ਼ਦੂਰ ਆ ਜਿਹੜੇ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ, ਉਹਨਾਂ ਨੂੰ ਪਰੇ ਕਰਕੇ ਆਪ ਕੰਮ ਕਰਾਂਗੇ? ਕੀ ਉਸਾਰੀ ਦਾ ਕੰਮ ਆਪਦੇ ਪੰਜਾਬੀ ਭਾਈਚਾਰੇ ਤੋਂ ਕਰਾਵਾਂਗੇ? ਕੀ ਅਸੀਂ ਆਟੋ ਉਸ 'ਚ ਬੈਠਾਂਗੇ ਜਿਹੜੇ ਦੇ ਵਿੱਚ ਸਾਡਾ ਪੰਜਾਬੀ ਚਲਾਉਂਦਾ? ਇਹਨਾਂ ਗੱਲਾਂ ਦੇ ਵੱਲ ਵੀ ਸਾਨੂੰ ਗੌਰ ਕਰਨੀ ਪੈਣੀ ਆ। ਸੋ ਪੰਜਾਬੀ ਚੜ੍ਹਦੀ ਕਲਾ ਦੇ ਵਿੱਚ ਰਹਿਣ, ਇਸ ਗੱਲ ਦੀ ਗੰਭੀਰਤਾ ਨੂੰ ਸਮਝ ਗਏ, ਕਿਸੇ ਹੋਰ ਦੀ ਇੱਜ਼ਤ ਦਾ ਕੋਈ ਖਿਲਾਰਾ ਨਾ ਪਵੇ, ਸਾਡੇ ਪੰਜਾਬ ਦੀ ਇੱਜ਼ਤ ਆਬਰੂ ਦੇ ਵੱਲ ਕੋਈ ਵੇਖ ਨਾ ਸਕੇ। ਅਸੀਂ ਕਿਰਤੀ ਲੋਕਾਂ ਦਾ ਸਤਿਕਾਰ ਕਰੀਏ ਤੇ ਗਲਤ ਲੋਕਾਂ ਨੂੰ ਪੁੱਠੇ ਟੰਗੀਏ। ਗਲਤ ਲੋਕ ਭਾਵੇਂ ਉਹ ਪੰਜਾਬੀ ਆ ਤੇ ਭਾਵੇਂ ਗੈਰ ਪੰਜਾਬੀ ਆ, ਉਹ ਪੁੱਠੇ ਟੰਗੇ ਹੀ ਜਾਣੇ ਚਾਹੀਦੇ ਆ।